ਸਾਹਿਬ ਨੇ ਜ਼ਿਕਰ ਕੀਤਾ ਨਸ਼ੇ ਦਾ।
ਜੀ।
ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਦੀ ਗੱਲ ਕੀਤੀ ਹੈ।
ਹੂੰ ਹੂੰ
ਰਾਜ ਸਭਾ ਦੇ ਜਿਸ ਮੈਂਬਰ ਦੀ ਇਹ ਗੱਲ ਕਰਦੇ ਆ, ਉਸ ਮੈਂਬਰ ਦਾ ਨਾਂ ਹੈਗਾ ਜੀ ਰਾਘਵ ਚੱਢਾ।
ਬਿਲਕੁਲ ਜੀ।
ਕੁੰਵਰ ਵਿਜੇ ਪ੍ਰਤਾਪ ਸਿੰਘ ਇਹ ਗੱਲ ਕਹਿੰਦੇ ਆ ਕਿ ਮੈਂ ਸਾਡੇ ਹਲਕੇ ਦੇ ਵਿੱਚ ਜਿਹੜੇ ਕੁਝ ਅਫਸਰ ਲੱਗੇ ਹੋਏ ਹੈ, ਉਹ ਅਫਸਰ ਪਹਿਲਾਂ ਵੀ ਨਸ਼ੇਬਾਜ਼ੀ ਦੀ ਕਾਰਵਾਈ ਦੇ ਵਿੱਚ ਉਹਨਾਂ ਦੀ ਇਨਵੋਲਵਮੈਂਟ ਸੀ ਵੀ ਤੇ ਸਾਡੀ ਸਰਕਾਰ ਆਉਣ ਤੋਂ ਬਾਅਦ ਵੀ ਜਾਰੀ ਹੈ।
ਹੂੰ ਜੀ।
ਉਹ ਕਹਿੰਦੇ ਮੈਂ ਆਪਣੀ ਸਰਕਾਰ ਕੋਲੇ ਵੀ ਇਹ ਮਾਮਲਾ ਉਠਾਇਆ, ਲੇਕਿਨ ਜਦੋਂ ਗੱਲ ਨਹੀਂ ਤੇ ਮੈਂ ਉੱਪਰ ਤੱਕ ਗਿਆ।
ਹੂੰ
ਉੱਪਰ ਜਾ ਕੇ ਵੀ ਮੈਂ ਦੱਸ ਗਿਆ ਕਿ ਫਲਾਂ ਫਲਾਂ ਅਫਸਰ ਜਿਹੜੇ ਹੈਗੇ ਆ ਫਲਾਨੇ ਬੰਦੇ ਦੇ ਤੇ ਉਹਦਾ ਕਰਕੇ, ਤੇ ਉਹਨਾਂ ਨੇ ਕਿਹਾ ਜੀ ਮੇਰੀ ਬੇਨਤੀ ਹੈ ਕਿ ਇਹਨਾਂ ਨੂੰ ਇੱਥੋਂ ਕੱਢ ਕੇ ਕਿਤੇ ਹੋਰ ਲਾ ਦਿਓ, ਲਾ ਭਾਵੇਂ ਪੰਜਾਬ 'ਚ ਹੀ ਤੇ ਪੰਜਾਬ ਦੇ ਬੰਦੇ ਪੰਜਾਬ 'ਚ ਰਹਿਣੇ, ਵੀ ਗੁਰੂ ਕੀ ਨਗਰੀ 'ਚੋਂ ਭੇਜ ਦਿਓ, ਪਰ ਉਹਨਾਂ ਦੀ ਕਿਸੇ ਨੇ ਨਹੀਂ ਸੁਣੀ।
ਜੀ। ਹੂੰ ਹੂੰ
ਨਸ਼ੇ ਦਾ ਜਿਹੜੇ ਕਾਰੋਬਾਰ ਦਾ ਸਵਾਲ ਹੈ ਨਾ, ਜਿਵੇਂ ਕਿਹਾ ਪਲ ਸਾਹਿਬ ਨੇ ਕਿ ਕੈਪਟਨ ਵੇਲੇ ਵੀ ਇਹ ਕੁਛ ਹੁੰਦਾ ਰਿਹਾ, ਸਾਰਾ ਕੁਛ ਹੁੰਦਾ ਰਿਹਾ।
ਜੀ।
ਜਿਸ ਢੰਗ ਦੇ ਨਾਲ ਨਸ਼ੇ ਦੇ ਮਾਮਲੇ ਨੂੰ ਨਜਿੱਠਿਆ ਜਾ ਰਿਹਾ ਚੰਦੀ ਸਾਹਿਬ, ਇਹ ਨਹੀਂ ਨਜਿੱਠਿਆ ਜਾ ਸਕਦਾ। ਅਮਰੀਕਾ ਨੇ ਨਸ਼ਿਆਂ ਦੇ ਵਿਰੁੱਧ ਲਗਭਗ 50 ਸਾਲ ਲੜਾਈ ਲੜੀ ਸੀ, ਪਰ ਉਹ ਲੜਾਈ ਦੇ ਚੱਲੋ ਲੜਾਈ ਨਾਲ ਖਤਮ ਨਹੀਂ ਕਰ ਸਕੇ।
ਜੀ ਜੀ।
ਅਲਟੀਮੇਟਲੀ ਉਹਨਾਂ ਨੂੰ ਸੌਫਟ ਨਸ਼ੇ ਵਾਲੇ ਪਾਸੇ ਆਉਣਾ ਪਿਆ ਕਿ ਕੁਛ ਕੁ ਨਸ਼ਿਆਂ ਦੀ ਜਿਹੜੀ ਹੈਗੀ ਹੈ ਇਜਾਜ਼ਤ ਦੇ ਦਿਓ।
ਜੀ।
ਸਾਡਾ ਜਿਹੜਾ ਦੁਖਾਂਤ ਇਹ ਹੈ ਕਿ ਸਾਡੇ ਇਸ ਖਿੱਤੇ ਦੇ ਵਿੱਚ ਕਿਸੇ ਜ਼ਮਾਨੇ 'ਚ ਭੁੱਕੀ ਪੋਸਤ ਵਗੈਰਾ ਹੁੰਦੇ ਸੀ, ਉਹਨਾਂ ਦੇ ਉੱਤੇ ਬੰਦਿਸ਼ ਲਾ ਕੇ, ਪਾਬੰਦੀ ਲਾ ਕੇ, ਉਸ ਤੋਂ ਬਾਅਦ ਆਉਣ ਲੱਗ ਗਿਆ ਹੈਰੋਇਨ ਵਗੈਰਾ।
ਹੂੰ ਜੀ।
ਹੈਰੋਇਨ ਵਗੈਰਾ ਜਿਹੜੀ ਹੈਗੀ ਜੀ ਬਹੁਤ ਮਹਿੰਗਾ ਨਸ਼ਾ, ਅਮੀਰਾਂ ਦਾ ਨਸ਼ਾ, ਇਹ ਸਾਡੇ ਆਮ ਲੋਕਾਂ ਦੇ ਵੱਸ ਦਾ ਰੋਗ ਨਹੀਂ। ਫਿਰ ਕੈਮੀਕਲ ਨਸ਼ਾ ਆਉਣ ਲੱਗ ਗਿਆ, ਔਰ ਕੈਮੀਕਲ ਨਸ਼ਾ ਇੰਨਾ ਘਾਤਕ ਹੈ ਕਿ ਸੂਈਆਂ ਕੱਢਣ ਨਹੀਂ ਦਿੰਦੇ ਤੇ ਬੰਦੇ ਮਰਨੇ ਸ਼ੁਰੂ ਹੋ ਗਏ, ਉਹ ਸਾਰਾ ਕੁਝ ਚੱਲਦਾ ਹੈ। ਔਰ ਇਹਦੀ ਜਿਹੜੀ ਕੜੀ ਹੈ, ਕੜੀ ਉੱਪਰ ਤੋਂ ਲੈ ਕੇ ਨੀਚੇ ਤੱਕ ਹੈ।
ਜੀ।
ਹੁਣ ਸਰਕਾਰ ਨੇ ਜਿਹੜਾ ਕੜਕ ਉਠਾਤਾ, ਲਓ ਜੀ ਕਹਿੰਦੇ ਘਰ ਢਾਹ ਦਿਓ। ਘਰ ਕਿਹਨਾਂ ਦੇ ਢਹਿੰਦੇ ਆ? ਘਰ ਉਹਨਾਂ ਦੇ ਢਹਿੰਦੇ ਆ ਜਿਹੜੇ ਥੱਲੇ ਪਰਚੂਨ ਚ ਵੇਚਦੇ ਆ।
ਬਿਲਕੁਲ।
ਉਹਨਾਂ ਨੂੰ ਸਪਲਾਈ ਚੈਨ ਤਾਂ ਟੁੱਟ ਨਹੀਂ ਰਹੀ, ਉਹਨਾਂ ਕੋਲ ਸਪਲਾਈ ਕਿੱਥੇ ਆਉਂਦੀ ਹੈ? ਇੱਕ ਬੰਦਾ ਦੂਰ ਦੁਰਾਡੇ ਬੈਠਾ, ਕੋਈ ਗੁਜਰਾਤ 'ਚ ਬੈਠਾ, ਕੋਈ ਕਿਤੇ ਬੈਠਾ, ਕੰਟਰੋਲ ਉਹਦੇ ਕੋਲੇ ਹੈ।
ਹੂੰ ਹੂੰ
ਉਹਦੇ ਜਿਹੜੇ ਉਹਦੇ ਕੋਰੀਅਰ ਹੈ, ਜਿਹੜੇ ਉਹਦੇ ਪਾਂਡੀ ਹੈ, ਉਹ ਥੱਲੇ ਮਾਲ ਭੇਜ ਦਿੰਦੇ ਹੈ, ਥੱਲੜੇ ਵੇਚ ਦਿੰਦੇ ਆ।
ਜੀ।
ਉਹਨਾਂ ਦੇ ਜਿੰਨੇ ਮਰਜ਼ੀ ਘਰ ਢਾਈ ਜਾਓ ਤੁਸੀਂ, 100 ਘਰ ਢਾਹ ਦਿਓਗੇ, 200 ਘਰ ਢਾਹ ਦਿਓਗੇ, ਕੀ ਇਹ ਮਾਮਲਾ ਮੁੱਕ ਜੂਗਾ?
ਜੀ।
ਇਹ ਮਾਮਲਾ ਨਹੀਂ ਮੁੱਕਣਾ। ਇਹ ਲੜਾਈ ਜਿਹੜੀ ਹੈ ਇਹ ਕਈ ਪੜਾਵਾਂ ਤੇ ਸਾਨੂੰ ਸਕੂਲ ਦੇ ਪੱਧਰ ਤੋਂ ਲੈ ਕੇ ਨਸ਼ਿਆਂ ਦੇ ਬਾਰੇ ਵਿੱਚ ਲੋਕਾਂ ਨੂੰ ਸੁਚੇਤ ਕਰਨਾ ਪਊਗਾ। ਨਸ਼ੇੜੀਆਂ ਨੂੰ ਇਹ ਮੰਨ ਕੇ ਕਿ ਉਹ ਬਿਮਾਰ ਹੈ, ਉਹ ਸਮਾਜਿਕ ਬੁਰਾਈ ਦਾ ਜਿਹੜਾ ਹੈਗਾ ਮਾਨਸਿਕ ਤੌਰ ਤੇ ਬਿਮਾਰ ਹੋ ਚੁੱਕਿਆ, ਉਹਨਾਂ ਦਾ ਟ੍ਰੀਟਮੈਂਟ ਕਰਵਾਇਆ ਜਾਵੇ। ਮੈਂ ਇੱਕ ਮਿਸਾਲ ਦੇਣੀ ਚਾਹੂੰਗਾ ਕਿ ਚੀਨ ਨੂੰ ਅਫੀਮਚੀਆਂ ਦਾ ਦੇਸ਼ ਕਹਿੰਦੇ ਹੁੰਦੇ ਸੀ।
ਬਿਲਕੁਲ ਜੀ।
ਉੱਥੇ ਜਦੋਂ ਰੈਵੋਲੂਸ਼ਨ ਹੋਇਆ, ਉਹਨਾਂ ਦਾ ਕਮਿਊਨਿਸਟ ਰੈਵੋਲੂਸ਼ਨ ਹੋਇਆ, ਉਹ ਤੋਂ ਬਾਅਦ ਉਹਨਾਂ ਨੇ ਮੁਹਿੰਮ ਚਲਾਈ ਤੇ ਅੱਜ ਚਾਈਨਾ ਤੁਸੀਂ ਦੇਖ ਲਓ, ਜੇ ਟਰੰਪ ਨੂੰ ਸਭ ਤੋਂ ਵੱਧ ਡਰ ਲੱਗਦਾ ਤਾਂ ਚਾਈਨਾ ਤੋਂ ਲੱਗ ਰਿਹਾ ਚੰਦੀ ਸਾਹਿਬ, ਆਪਾਂ ਜਾਣਦੇ ਹਾਂ।
ਬਿਲਕੁਲ ਜੀ। ਜੀ ਜੀ ਜੀ।
ਉਹਨਾਂ ਦਾ ਟਾਰਗੇਟ ਚਾਈਨਾ ਹੈ।
ਹੂੰ ਹੂੰ
ਜੇ ਇੱਕ ਅਫੀਮਚੀਆਂ ਦੀ ਕੌਮ ਉੱਥੋਂ ਚੱਲ ਕੇ ਇੱਥੋਂ ਤੱਕ ਪਹੁੰਚ ਗਈ।